ਬਚਪਨ ਤੋਂ ਲੈ ਕੇ ਹੁਣ ਤੱਕ ਸਿੰਗਿੰਗ ਦਾ ਸ਼ੌਂਕ ਹੈ। ਤੇ ਉਹੀ ਗੱਲ ਹੋਣ ਡਈ ਹੈ ਵੀ ਜਿੱਦਾਂ ਉਹ ਕਹਿੰਦੇ ਨਾ ਵੀ ਪੈਸਾ ਫੇਕ ਤੇ ਤਮਾਸ਼ਾ ਵੇਖ।
ਅੱਛਾ, ਕਿੰਨੀਆਂ ਕੁ ਸਟੇਜਾਂ ਸਾਂਝੀਆਂ ਕੀਤੀਆਂ ਵੀਰ ਨੇ?
ਇਹ ਗਿਣਤੀ ਨਹੀਂ ਕੋਈ ਜੀ।
ਮੁਕਾਮ ਨਹੀਂ ਹਾਸਲ ਹੋਇਆ ਪਰ?
ਨਹੀਂ ਹੋਇਆ। ਜਨਾਬ ਸਤਨਾਮ ਸਾਗਰ ਜੀ ਇਸ ਪਿੰਡ ਦੇ ਵਿੱਚ ਸਟੇਜ ਵੀ ਲਾ ਕੇ ਗਏ ਨੇ, ਮੇਰੇ ਕੋਲ ਘਰ ਵੀ ਆਏ ਨੇ, ਘਰੋਂ ਪ੍ਰਸ਼ਾਦਾ ਪਾਣੀ ਛਕ ਕੇ ਵੀ ਗਏ ਨੇ। ਉਹਨਾਂ ਕੋਲੋਂ ਤਾਲੀਮ ਜਿੰਨੀ ਕੁ ਮਿਲੀ ਹੈ, ਉਹਦੇ ਨਾਲ ਅੱਜ ਮੈਂ ਸਟੇਜਾਂ ਜਿਹੜੀਆਂ ਸਾਂਝੀਆਂ ਕਰ ਰਿਹਾ। ਵੀ ਮੈਂ ਜਿੰਨਾ ਕੁ ਵੀ ਗਾਉਣਾ, ਜੋ ਵੀ ਗਾਇਆ ਜਾਂ ਜਿੰਨਾ ਵੀ ਗਾੜੀ ਗਾਵਾਂਗਾ, ਭਾਵੇਂ ਉਹ ਡਿਊਟ ਹੈ ਚਾਹੇ ਉਹ ਸੋਲੋ ਆ, ਜਿੰਨਾ ਵੀ ਗਾਵਾਂਗਾ ਸੱਭਿਆਚਾਰ ਗਾਵਾਂਗਾ, ਐਦਾਂ ਦਾ ਨਹੀਂ ਗਾਵਾਂਗਾ ਵੀ ਸਟੇਜ ਤੇ ਬੈਠਿਆਂ ਕਿਸੇ ਦੀ ਧੀ ਭੈਣ ਨੂੰ ਆਪਣੇ ਮੂੰਹ ਤੇ ਕਦੀ ਪੱਲਾ ਦੇਣਾ ਪਏ। ਗੁਜ਼ਾਰਾ ਤੇ ਤੁਹਾਨੂੰ ਪਤਾ ਹੀ ਹੈ ਫਿਰ ਵੀ ਹੱਕ ਸੱਚ ਦੀ ਕਮਾਈ ਦੇ ਨਾਲ ਤੇ ਤੁਹਾਨੂੰ ਪਤਾ ਔਖਾ ਹੀ ਹੈ ਕਰ।
ਪਰ ਸਾਡੀ ਇਹੋ ਇੱਛਾ ਵਾ ਜਾਂ ਖਵਾਹਿਸ਼ ਆ ਜਾਂ ਮਨ ਨੂੰ ਸ਼ਾਂਤੀ ਇਹਨਾਂ ਮਿਲਦੀ ਆ ਕਿ ਅਸੀਂ ਲਿਖਣਾ ਚੰਗਾ ਵਾ, ਭਾਵੇਂ ਘੱਟ ਲਿਖੀਏ, ਭਾਵੇਂ ਕੀ ਕਹਿੰਦੇ ਆ ਕਿ ਦੋ ਪੈਰ ਘੱਟ ਤੁਰਨਾ ਪਰ ਤੁਰਨਾ ਮੜਕ ਦੇ ਨਾਲ।
ਓ ਸਾਰੀ ਸਾਰੀ ਰਾਤ ਵੇ ਮੈਂ ਪੜ੍ਹਦੀ ਹੁੰਦੀ ਸੀ, ਫਸਟ ਡਿਵੀਜ਼ਨਾਂ ਮੈਂ ਖੜਦੀ ਹੁੰਦੀ ਸੀ। ਹੁਣ ਲੱਗਦਾ ਕਿਤਾਬਾਂ ਦਾ ਖਲੇਰਾ, ਲੱਗਦਾ ਕਿਤਾਬਾਂ ਦਾ ਖਲੇਰਾ, ਮੈਂ ਮਾਰ ਕੇ ਟਰਾਈਆਂ ਥੱਕ ਗਈ। ਚਿੱਤ ਲੱਗੇ ਨਾ ਪੜ੍ਹਾਈ ਵਿੱਚ ਮੇਰਾ, ਮੈਂ ਮਾਰ ਕੇ ਟਰਾਈਆਂ ਥੱਕ ਗਈ।
ਅਮਰਜੀਤ ਸਿੰਘ ਚਮਕੀਲਾ ਇੱਕ ਨਾਮਵਰ ਹਸਤੀ ਸੀ, ਪੰਜਾਬ ਦਾ ਇੱਕ ਨਾਮੀ ਗਾਇਕ ਸੀ। ਅੱਜ ਵੀ ਲੋਕ ਉਸ ਦੀ ਗਾਇਕੀ ਨੂੰ ਸੁਣਦੇ ਨੇ, ਉਸ ਦੀ ਗਾਇਕੀ ਨੂੰ ਪਿਆਰ ਕਰਦੇ ਨੇ। ਅਸੀਂ ਅੱਜ ਇਸ ਤਰੀਕੇ ਦੇ ਇੱਕ ਆਪਣੇ ਨੌਜਵਾਨ ਨੂੰ ਮਿਲਾਵਾਂਗੇ ਜੋ ਛੋਟਾ ਹਾਥੀ ਚਲਾ ਕੇ, ਯਾਨੀ ਕਿ ਆਟੋ ਰਿਕਸ਼ਾ ਜਿਹਨੂੰ ਕਹਿੰਦੇ ਆ, ਇਹ ਛੋਟਾ ਹਾਥੀ ਜਿਹਦੇ ਤੇ ਸਮਾਨ ਢੋਵੀਦਾ, ਉਹ ਚਲਾ ਕੇ ਆਪਣੇ ਪਰਿਵਾਰ ਨੂੰ ਪਾਲਦਾ ਵਾ। ਛੇਵੀਂ ਜਮਾਤ 'ਚ ਸੀ ਜਦੋਂ ਉਸ ਨੂੰ ਗਾਇਕੀ ਦਾ ਸ਼ੌਂਕ ਪੈਂਦਾ ਵਾ। ਉਸ ਤੋਂ ਬਾਅਦ 2006 ਦੇ ਵਿੱਚ ਸਾਗਰ ਸ਼ੰਮੀ ਕੋਲ ਜਾਂਦਾ ਵਾ, 2 ਸਾਲ ਉਹਨਾਂ ਕੋਲ ਲਾਉਂਦਾ ਵਾ, ਗਾਇਕੀ ਸਿੱਖਦਾ ਵਾ, ਸਟੇਜਾਂ ਸਾਂਝੀਆਂ ਕਰਦਾ ਵਾ, ਪਰ ਅਜੇ ਤੱਕ ਕੋਈ ਮੁਕਾਮ ਨਹੀਂ ਹਾਸਲ ਕੀਤਾ। ਗਾਏ ਗਾਣੇ ਉਸ ਵੀਰ ਦੇ ਬੜੇ ਆਏ ਨੇ, ਕੈਸਟਾਂ ਆਈਆਂ ਨੇ, ਪਰ ਅਜੇ ਤੱਕ ਕੋਈ ਮੁਕਾਮ ਨਹੀਂ ਹਾਸਲ ਕੀਤਾ। ਜ਼ਰੂਰ ਅਸੀਂ ਚਾਹਾਂਗੇ ਉਸ ਵੀਰ ਦੇ ਨਾਲ ਆਪਣੇ ਦਰਸ਼ਕਾਂ ਨੂੰ ਇੱਕ ਵਾਰੀ ਮਿਲਾ ਦਈਏ। ਨਿੰਮਾ ਸ਼ੌਂਕੀ, ਸ਼ੌਂਕੀ ਦੇ ਨਾਮ ਤੇ ਜਾਣਿਆ ਜਾਂਦਾ ਵਾ। ਨਿੰਮਿਆ, ਨਿੰਮਾ ਸ਼ੌਂਕੀ, ਨਿੰਮੇ ਗੱਲ ਸੁਣ, ਇੱਧਰ ਆ ਵੀਰ, ਬਹਿ ਜਾਓ ਹੁਣ ਤਾਂ ਬਹਿ ਹੀ ਜਾਓ ਤੁਸੀਂ। ਅੱਛਾ ਨਿੰਮੇ, ਸ਼ੌਂਕੀ ਕਿਉਂ? ਪਹਿਲਾਂ ਪਹਿਲਾਂ ਦੱਸ ਦੇ, ਸ਼ੌਂਕੀ ਕਿਉਂ ਨਾਲ ਲੱਗਦਾ?
ਸਭ ਤੋਂ ਪਹਿਲਾਂ ਤੇ ਜੀ ਡੇਲੀ ਪੋਸਟ ਪੰਜਾਬੀ ਤੋਂ ਤੁਸੀਂ ਆਏ ਹੋ ਗਰੀਬ ਦੀ ਸਾਰ ਲੈਣ ਵਾਸਤੇ, ਤੁਹਾਡੇ ਪਹੁੰਚਣ ਤੇ ਇੱਥੇ ਤੁਹਾਡੀ ਸਾਰੀ ਟੀਮ ਨੂੰ ਮੇਰੇ ਵੱਲੋਂ ਜੀ ਆਇਆਂ ਜੀ। ਤੇ ਗੱਲ ਕਰੀਏ ਸ਼ੌਂਕੀ ਦੀ, ਤੇ ਵੇਖੋ ਜੀ, ਬਚਪਨ ਤੋਂ ਲੈ ਕੇ ਹੁਣ ਤੱਕ ਸਿੰਗਿੰਗ ਦਾ ਸ਼ੌਂਕ ਹੈ। ਤੇ ਉਹੀ ਗੱਲ ਹੋਣ ਡਈ ਹੈ ਵੀ ਜਿੱਦਾਂ ਉਹ ਕਹਿੰਦੇ ਨਾ ਵੀ ਪੈਸਾ ਫੇਕ ਤੇ ਤਮਾਸ਼ਾ ਵੇਖ। ਤੇ ਕੋਲੋਂ ਇਹਦੇ ਸਿਰੋਂ ਕਮਾ ਕਮਾ ਕੇ ਤੇ ਗਾਇਕੀ ਤੇ ਲਾ ਲਾ ਕੇ, ਕੁਝ ਇਹ ਭਾਜੀ ਹੋਣੀ ਨੇ, ਜੋਧਾ ਭਾਜੀ ਹੋਣੀ ਬਾਗਬਾਨੀ ਤੋਂ, ਜਿਨ੍ਹਾਂ ਨੇ ਮੈਨੂੰ ਗਾਣੇ ਦਿੱਤੇ ਆ, ਰਾਈਟਿੰਗ ਕੀਤੀ ਹੋਈ ਆ, ਉਸ ਗੀਤ ਦੇ ਲਿਰਿਕਸ ਲਿਖੇ ਹੋਏ ਆ, ਇਹਨਾਂ ਦੀ ਬੜੀ ਸਪੋਰਟ ਹੈ। ਤੇ ਬਸ ਇਹੀ ਚੀਜ਼ ਦਾ ਜਿਹੜਾ ਸ਼ੌਂਕ ਹੈ ਅਜੇ ਤੱਕ ਰਗੜ ਕੇ ਲਈ ਜਾ ਰਿਹਾ ਜੀ।
ਤਾਂ ਇਹ ਫਿਰ ਸ਼ੌਂਕੀ ਲਾਤਾ ਨਾਲ, ਪੱਕਾ ਪੱਕਾ ਹੀ ਸ਼ੌਂਕੀ ਲਾਤਾ।
ਬਿਲਕੁਲ ਜੀ, ਬਿਲਕੁਲ।
ਅੱਛਾ, ਕਿੰਨੀਆਂ ਕੁ ਸਟੇਜਾਂ ਸਾਂਝੀਆਂ ਕੀਤੀਆਂ ਵੀਰ ਨੇ ਫਿਰ?
ਇਹ ਗਿਣਤੀ ਨਹੀਂ ਕੋਈ ਜੀ।
ਮੁਕਾਮ ਨਹੀਂ ਹਾਸਲ ਹੋਇਆ ਪਰ?
ਨਹੀਂ ਹੋਇਆ ਜੀ।
ਸਾਗਰ ਸ਼ੰਮੀ ਨਾਲ ਕਿੱਦਾਂ ਫਿਰ ਦੋਸਤੀ ਹੁੰਦੀ, ਕਿੱਦਾਂ ਉੱਥੋਂ ਤੱਕ ਪਹੁੰਚਦੇ?
ਇਹ ਵੱਡੇ ਭਾਜੀ, ਮੇਰਾ ਨਾ ਇੱਕ ਗੁਰ ਭਾਈ ਹੈ ਜੀਤ ਕੋਟਲੀ, ਉਹਨਾਂ ਨੇ ਮੈਨੂੰ ਮਿਲਾਇਆ ਸੀ, ਉਹਨਾਂ ਨੇ ਗੁਰ ਧਾਰਨਾ ਕਰਵਾਈ ਸੀ ਮੇਰੀ। ਔਰ ਉਸ ਤੋਂ ਬਾਅਦ ਵਿੱਚ ਜਨਾਬ ਸਤਨਾਮ ਸਾਗਰ ਜੀ ਇਸ ਪਿੰਡ ਦੇ ਵਿੱਚ ਸਟੇਜ ਵੀ ਲਾ ਕੇ ਗਏ ਨੇ, ਮੇਰੇ ਕੋਲ ਘਰ ਵੀ ਆਏ ਨੇ, ਘਰੋਂ ਪ੍ਰਸ਼ਾਦਾ ਪਾਣੀ ਛਕ ਕੇ ਵੀ ਗਏ ਨੇ। ਬਹੁਤ ਰਿਸ਼ਤਾ ਰਿਹਾ ਉਹਨਾਂ ਨਾਲ ਜੀ।
2 ਸਾਲ ਲਾਏ ਉੱਥੇ, ਕੀ ਸਿੱਖਿਆ ਫਿਰ ਵੀਰ ਨੇ?
ਵੇਖੋ ਜੀ, ਜਿੰਨਾ ਕੁ ਕੁਝ ਉਹਨਾਂ ਕੋਲੋਂ ਤਲੀਮ ਜਿੰਨੀ ਕੁ ਮਿਲੀ ਹੈ, ਉਹਦੇ ਨਾਲ ਅੱਜ ਮੈਂ ਸਟੇਜਾਂ ਜਿਹੜੀਆਂ ਸਾਂਝੀਆਂ ਕਰ ਰਿਹਾ, ਤੇ ਜਿੰਨਾ ਕੁ ਵੀ ਉਹਨਾਂ ਨੇ ਦਿੱਤਾ, ਮੈਂ ਉਹਨਾਂ ਦਾ ਤਹਿ ਦਿਲ ਤੋਂ ਕਰਜ਼ਾਈ।
ਪਰ ਅੱਜ ਲੋਕਾਂ ਨੇ ਉਹਨੂੰ ਵੀ ਮਸ਼ਹੂਰ ਕਰ ਦਿੱਤਾ ਇੱਕ।
ਬਿਲਕੁਲ ਜੀ, ਬਿਲਕੁਲ, ਬਿਲਕੁਲ।
ਕਿਹੜਾ ਗਾਣਾ ਸੀ ਉਹਨਾਂ ਦਾ ਭਲਾ, ਬੜਾ ਮਸ਼ਹੂਰ ਹੋਇਆ ਇੱਕ?
ਆ ਜੀ ਹੁਣ ਸਾਗਰ ਦੀ ਵਹੁਟੀ ਲੈਂਦੀ ਇੰਡੀਕਾ ਚਲਾ। ਹਾਂਜੀ।
ਹਾਂ, ਸਾਗਰ ਦੀ ਵਹੁਟੀ ਲੈਂਦੀ।
ਇਹ ਅੱਜ ਤੋਂ 26 ਸਾਲ ਪਹਿਲਾਂ ਪੁਰਾਣਾ ਗੀਤ ਹੈ ਜੀ। ਇੱਥੇ ਆਣ ਕੇ ਮਾਲਕ ਨੇ ਫੇਰ ਉਸ ਜੋੜੀ ਨੂੰ ਜਿਹੜੀ ਹੈ ਦੁਬਾਰੇ ਜੀਂਦਿਆਂ ਕਰ ਦਿੱਤਾ।
ਭੁੱਲ ਹੀ ਗਏ ਸੀ ਲੋਕ ਉਹਨਾਂ ਨੂੰ।
ਹਾਂਜੀ, ਹਾਂਜੀ।
ਭੁੱਲ ਹੀ ਗਏ ਸੀ। ਅੱਛਾ, ਤੁਸੀਂ ਫਿਰ ਕਿਸ ਤਰੀਕੇ ਨਾਲ ਗਾਉਂਦੇ ਆ? ਅਮਰਜੀਤ ਸਿੰਘ ਚਮਕੀਲਾ ਵੀ ਇੱਕ ਨਾਮਵਰ ਗਾਇਕ ਸੀ।
ਜੀ।
ਉਹ ਵੀ ਆਪਣੇ ਗਾਣਿਆਂ ਦੇ ਨਾਲ ਲਗਾਤਾਰ ਰਿਹਾ ਨਾਮੀ ਗਾਇਕ, ਲਗਾਤਾਰ ਮਸ਼ਹੂਰ ਵੀ ਰਿਹਾ, ਲਗਾਤਾਰ ਚਰਚਾ ਦਾ ਵਿਸ਼ਾ ਵੀ ਬਣਿਆ ਰਿਹਾ।
ਹਾਂਜੀ।
ਉਸ ਤੋਂ ਬਾਅਦ ਸਾਗਰ ਸ਼ੰਮੀ ਆਉਂਦੇ ਨੇ, ਉਹਨਾਂ ਦਾ ਵੀ ਇਸੇ ਤਰੀਕੇ। ਤੁਸੀਂ ਗਾਇਕੀ ਕਿਸ ਤਰੀਕੇ ਦੀ ਗਾਉਂਦੇ ਹੋ?
ਦੇਖੋ ਜੀ, ਜਿਹੜੀ ਗਾਇਕੀ ਮੇਰੀ ਗਾਇਕੀ ਹੈ ਨਾ, ਮੇਰੀ ਗਾਇਕੀ ਇਸ ਹਿਸਾਬ ਦੀ ਆ ਵੀ ਮੈਂ ਜਿੰਨਾ ਕੁ ਵੀ ਗਾਉਣਾ, ਜੋ ਵੀ ਗਾਇਆ ਜਾਂ ਜਿੰਨਾ ਵੀ ਗਾੜੀ ਗਾਵਾਂਗਾ, ਭਾਵੇਂ ਉਹ ਡਿਊਟ ਹੈ ਚਾਹੇ ਉਹ ਸੋਲੋ ਆ, ਜਿੰਨਾ ਵੀ ਗਾਵਾਂਗਾ ਸੱਭਿਆਚਾਰ ਗਾਵਾਂਗਾ। ਐਦਾਂ ਦਾ ਨਹੀਂ ਗਾਵਾਂਗਾ ਵੀ ਸਟੇਜ ਤੇ ਬੈਠਿਆਂ ਕਿਸੇ ਦੀ ਧੀ ਭੈਣ ਨੂੰ ਆਪਣੇ ਮੂੰਹ ਤੇ ਗਾੜੀ ਪੱਲਾ ਦੇਣਾ ਪਏ, ਐਦਾਂ ਦਾ ਗਾਵਾਂ।
ਨਹੀਂ, ਸ਼ੁਰੂਆਤ ਤਾਂ ਫਿਰ ਜਿਨ੍ਹਾਂ ਨੇ ਜਦੋਂ ਉਸਤਾਦ ਗੁਰੂ ਧਾਰਨਾ ਕੀਤੀ ਸੀ, ਉਸਤਾਦ ਤੇ ਤੁਸੀਂ ਵੀ ਇਹ ਸ਼ੁਰੂਆਤ ਦੇ ਤੌਰ ਤੇ ਉਹੀ ਧਾਰਿਆ ਸੀ।
ਹਾਂਜੀ, ਨਹੀਂ, ਉਦੋਂ ਬੜੀ ਧੁੰਨ ਪਾਈ ਹੈ ਜੀ ਉਹਨਾਂ ਸਮਿਆਂ ਦੇ ਵਿੱਚ, ਜਿਹੜੇ ਦੋ ਗਾਣੇ ਆਏ ਸੀ, ਕੱਦੂ ਗਵਾਂਢਣ ਦਾ ਕੱਦੂ ਮਾਰ ਜਾ, ਔਰ ਉਹ ਤੋਂ ਬਾਅਦ ਚ ਕਿਤਾਬਾਂ ਦਾ ਕਸੂਰ ਕੋਈ ਨਾ, ਉਹ ਗਾਣੇ ਚੰਗੇ ਚੱਲੇ ਸੀ।
ਕਿਤਾਬਾਂ ਦਾ ਕਸੂਰ ਹੀ ਸੁਣਾਓ ਭਲਾ, ਕਿਹੜਾ ਸੀ ਗਾਣਾ ਉਹ ਜਿਹੜਾ ਬੜਾ ਚੱਲਿਆ ਸੀ?
ਠੀਕ ਹੈ ਜੀ, ਉਹ ਗਾਣਾ ਹੈਗਾ ਸੀ, ਕਹਿੰਦੀ, ਹੋ ਸਾਰੀ ਸਾਰੀ ਰਾਤ ਵੇ ਮੈਂ ਪੜ੍ਹਦੀ ਹੁੰਦੀ ਸੀ, ਫਸਟ ਡਿਵੀਜ਼ਨਾਂ ਮੈਂ ਖੱਟਦੀ ਹੁੰਦੀ ਸੀ, ਹੁਣ ਲੱਗਦਾ ਕਿਤਾਬਾਂ ਦਾ ਖਲੇਰਾ, ਲੱਗਦਾ ਕਿਤਾਬਾਂ ਦਾ ਖਲੇਰਾ, ਮੈਂ ਮਾਰ ਕੇ ਟਰਾਈਆਂ ਥੱਕ ਗਈ। ਚਿੱਤ ਲੱਗੇ ਨਾ ਪੜ੍ਹਾਈ ਵਿੱਚ ਮੇਰਾ, ਮੈਂ ਮਾਰ ਕੇ ਟਰਾਈਆਂ ਥੱਕ ਗਈ। ਚਿੱਤ ਲੱਗੇ ਨਾ ਪੜ੍ਹਾਈ ਵਿੱਚ ਮੇਰਾ, ਮੈਂ ਮਾਰ ਕੇ ਟਰਾਈਆਂ ਥੱਕ ਗਈ।
ਅੱਛਾ ਸ਼ੌਂਕੀ ਜੀ, ਇਹ ਗਾਣਾ ਲਿਖਿਆ ਕਿੱਦਾਂ ਦਾ ਸੀ?
ਇਹ ਗਾਣਾ ਸਰਵਣ ਬਥਵਾਲੇ ਵੱਲੋਂ ਲਿਖਿਆ ਗਿਆ ਜੀ ਔਰ ਮੇਰੇ ਵੱਲੋਂ ਗਾਇਆ ਗਿਆ ਜੀ।
ਅੱਛਾ, ਇਸ ਤੋਂ ਬਾਅਦ ਇਹ ਲਾਸਟ ਹੀ ਗਾਣਾ ਹੋਏਗਾ ਫਿਰ, ਇਸ ਤੋਂ ਬਾਅਦ ਫਿਰ ਗਾਣੇ ਸੱਭਿਆਚਾਰ ਗਾਣੇ?
ਇਹ ਤੋਂ ਬਾਅਦ ਵਿੱਚ ਸੱਭਿਆਚਾਰ ਜਿੰਨਾ ਵੀ ਆ, ਫਿਰ ਜੋਧੇ ਭਾਜੀ ਹੋਣਾਂ ਵੱਲੋਂ ਇਹੀ ਇੱਕ ਮੀਟਿੰਗ ਕੀਤੀ ਗਈ। ਜੋਧੇ ਭਾਜੀ ਵੱਲੋਂ ਔਰ ਸੇਵਾ ਗਿੱਲ ਜੀ ਅਨੰਦਪੁਰੀ ਸਾਹਿਬ, ਉਹਨਾਂ ਨੇ ਇਹਨਾਂ ਨੇ ਦੋਵਾਂ ਬਿਠਾ ਕੇ ਇੱਕ ਮੀਟਿੰਗ ਕੀਤੀ ਵੀ ਤੇਰੇ ਨਾਲ ਤੁਰਾਂਗੇ ਜ਼ਰੂਰ ਔਰ ਸਾਡੇ ਤੇਰੇ ਨਾਲ ਕੋਸ਼ਿਸ਼ ਰਹੂਗੀ ਵੀ ਉਸ ਮੁਕਾਮ ਤੱਕ ਤੈਨੂੰ ਪਹੁੰਚਾ ਕੇ ਛੱਡੀਏ, ਪਰ ਸਾਡੀਆਂ ਕੋਈ ਸ਼ਰਤਾਂ ਨੇ। ਮੈਂ ਕਿਹਾ ਦੱਸੋ। ਕਹਿੰਦੇ ਜਿੰਨਾ ਵੀ ਗਾਉਣਾ ਸੱਭਿਆਚਾਰ ਗਾਉਣਾ, ਚਾਹੇ ਕੰਮ ਮਿਲੇ ਚਾਹੇ ਨਾ ਮਿਲੇ।
ਅੱਛਾ, ਇਹ ਇੱਕ ਗਾਣਾ ਬੜਾ ਮਸ਼ਹੂਰ ਹੋਇਆ ਬਾਬੇ ਨਾਨਕ ਵਾਲਾ ਤੁਹਾਡਾ, ਜਿਹਨੂੰ ਅਸੀਂ ਸੋਸ਼ਲ ਮੀਡੀਆ ਤੇ ਦੇਖਿਆ ਸੀ, ਦੇਖ ਕੇ ਫਿਰ ਤੁਹਾਡੇ ਤੱਕ ਰਾਬਤਾ ਕੀਤਾ।
ਜੀ।
ਉਹ ਕਿਹੜਾ ਗਾਣਾ ਸੀ? ਉਹਦੇ ਬੋਲ ਸਾਡੇ ਦਰਸ਼ਕਾਂ ਨੂੰ ਜ਼ਰੂਰ ਸੁਣਾ ਦਿਓ।
ਜੀ, ਮੈਂ ਜ਼ਰੂਰ ਸਾਂਝੇ ਕਰਦਾ। ਉਹ ਗਾਣਾ ਹੈਗਾ ਸੀ, ਕਹਿੰਦਾ, ਓ ਜੇ ਸੁਣਦਾ ਤੇ ਆ ਜਾ, ਡੁੱਬਦਾ ਬੇੜਾ ਬੰਨੇ ਲਾ ਜਾ, ਸਾਨੂੰ ਤੇਰੀ ਲੋੜ, ਸਾਡੀਆਂ ਬਾਹਾਂ ਖੜੀਆਂ ਨੇ, ਭੁੱਲ ਗਏ ਸਾਰੇ ਇੱਕ ਦੂਜੇ ਨਾਲ ਸਾਂਝਾਂ ਪਾਉਣ ਦੀਆਂ। ਆਓ ਬਾਬਾ ਨਾਨਕ, ਤੇਰੀ ਦੁਨੀਆਦਾਰੀ ਵਿਗੜ ਗਈ, ਪਿਰਤਾਂ ਪੈ ਗਈਆਂ ਇੱਕ ਦੂਜੇ ਸਿਰੋਂ ਪੱਗਾਂ ਲਾਹੁਣ ਦੀਆਂ, ਪਿਰਤਾਂ ਪੈ ਗਈਆਂ ਇੱਕ ਦੂਜੇ ਸਿਰੋਂ ਪੱਗਾਂ ਲਾਹੁਣ ਦੀਆਂ।
ਸ਼ੌਂਕੀ।
ਓ ਤੂੰ ਦੱਸ ਕਿੱਥੇ ਰਹਿਨਾ, ਅਸੀਂ ਤਾਂ ਹੋ ਗਏ ਆਪ ਮੁਹਾਰੇ। ਇੱਕ ਇੱਕ ਪਿੰਡ 'ਚ ਫਿਰਨ ਬਣਾਈ ਛੇ ਛੇ ਗੁਰਦੁਆਰੇ। ਹਾਏ ਇਕੱਠਿਆਂ ਨਹੀਂ ਸੜ ਸਕਦੇ, ਵੱਖੋ ਵੱਖਰੀਆਂ ਮੜ੍ਹੀਆਂ ਨੇ। ਭੁੱਲ ਗਏ ਸਾਰੇ ਊਚ ਨੀਚ ਦੀਆਂ ਵੱਟਾਂ ਢਾਹੁਣ ਦੀਆਂ। ਓ ਬਾਬਾ ਨਾਨਕ, ਤੇਰੀ ਦੁਨੀਆਦਾਰੀ ਵਿਗੜ ਗਈ, ਪਿਰਤਾਂ ਪੈ ਗਈਆਂ ਇੱਕ ਦੂਜੇ ਸਿਰੋਂ ਪੱਗਾਂ ਲਾਹੁਣ ਦੀਆਂ।
ਨਿੰਮਿਆ, ਰੋਜੀ ਰੋਟੀ ਹੈ ਤੇਰੀ।
ਜੀ।
ਛੋਟਾ ਹਾਥੀ, ਇਹਦੇ ਨਾਲ ਗੁਜ਼ਾਰਾ ਚੰਗਾ ਘਰ ਦਾ ਹੋ ਜਾਂਦਾ? ਪਰਿਵਾਰ 'ਚ ਕੌਣ ਕੌਣ ਆ?
ਦੇਖੋ ਜੀ, ਪਰਿਵਾਰ ਦੇ ਵਿੱਚ ਮੰਮੀ ਡੈਡੀ ਆ, ਬੱਚੇ ਨੇ, ਵਾਈਫ ਆ, ਆਪ ਆ। ਤੇ ਗੁਜ਼ਾਰਾ ਤੇ ਤੁਹਾਨੂੰ ਪਤਾ ਹੀ ਆ ਫਿਰ ਵੀ ਹੱਕ ਸੱਚ ਦੀ ਕਮਾਈ ਦੇ ਨਾਲ ਤੇ ਤੁਹਾਨੂੰ ਪਤਾ ਔਖਾ ਹੀ ਆ ਕਰਨਾ।
<laughs>
ਫਿਰ ਚਲੋ ਹੋ ਜਾਂਦਾ ਫਿਰ ਵੀ, ਚਲੋ ਉਹਦੀ ਕੁਦਰਤ ਆ।
ਪਰਮਾਤਮਾ ਦਾ ਸ਼ੁਕਰ ਆ।
ਬਿਲਕੁਲ ਜੀ, ਉਹਦਾ ਸ਼ੁਕਰ ਆ।
ਅੱਛਾ, ਯੋਧੇ ਵੀਰ ਦਾ ਕਿੰਨਾ ਕੁ ਸਾਥ ਆ? ਤੁਸੀਂ ਕਿਹਾ ਕਿ ਲਗਾਤਾਰ ਇਹਨਾਂ ਦਾ ਸਾਥ ਰਿਹਾ।
ਵੇਖੋ ਜੀ, ਪਹਿਲਾ ਸਾਥ ਰੱਬ ਦਾ, ਉਸ ਤੋਂ ਵੱਡਾ ਜੇ ਰੱਬ ਕਿਹਾ ਜਾਵੇ ਤੇ ਇਹ ਮੇਰਾ ਭਰਾ ਵਾ, ਜਿਹਨੇ ਮੈਨੂੰ ਡੁੱਬਦੀ ਬੇੜੀ ਨੂੰ ਚੁੱਕ ਕੇ ਪਾਰ ਲੈ ਆਂਦਾ ਪਾਣੀ 'ਚ। ਇੰਨਾ ਸਾਥ ਆ ਮੈਨੂੰ।
ਅੱਛਾ, ਯੋਧੇ ਵੀਰ ਦਾ ਕੋਈ ਲਿਖਿਆ ਗਾਣਾ, ਕਿਉਂਕਿ ਹੁਣ ਲਗਾਤਾਰ ਉਹਨਾਂ ਦੇ ਲਿਖੇ ਬੋਲ ਰਹੇ ਹੋ ਤੁਸੀਂ, ਕੋਈ ਲਿਖਿਆ ਉਹਨਾਂ ਦਾ ਗਾਣਾ, ਕੋਈ ਚੰਦ ਲਾਈਨਾਂ ਉਹਨਾਂ ਦਾ?
ਮੈਂ ਡਿਊਟ ਗਾਣਾ ਇੱਕ ਆਪਣਾ ਪਿੱਛੇ ਜਿਹੇ ਆਇਆ ਸੀ, ਅਮਰ ਆਡੀਓ ਨੂੰ ਦਿੱਤਾ ਸੀਗਾ। ਉਹ ਗਾਣੇ ਦੀਆਂ ਤੁਹਾਡੇ ਸਾਹਮਣੇ ਲਾਈਨਾਂ ਕਰਦਾ ਮੈਂ ਪੇਸ਼। ਉਹਦੇ ਵਿੱਚ ਮੁਟਿਆਰ ਕਹਿ ਰਹੀ ਹੈ ਗੱਭਰੂ ਨੂੰ, ਕਹਿੰਦੀ, ਧੀ ਮਾਪਿਆਂ ਦੀ ਕੱਲੀ ਮੈਂ ਤੇਰੇ ਲੜ ਲਾਈ ਵੇ, ਲਾ ਕੇ ਚਿੱਟਾ ਕਾਹਤੋਂ ਹੋਇਆ ਫਿਰੇ ਸ਼ੁਦਾਈ ਵੇ। ਤੂੰ ਜਿਹੜੇ ਰਾਹ ਤੇ ਤੁਰਿਆ ਵੇ, ਜਿਹੜੇ ਰਾਹ ਤੇ ਤੁਰਿਆ ਮੁੜਦਾ ਨਾ ਕੋਈ ਹਾੜਾ ਵੇ। ਆ ਹੱਥ ਜੋੜਾਂ ਤੇਰੇ ਅੱਗੇ, ਛੱਡ ਚਿੱਟੇ ਦਾ ਖਹਿੜਾ ਵੇ। ਹੱਥ ਜੋੜਾਂ ਤੇਰੇ ਅੱਗੇ, ਛੱਡ ਨਸ਼ਿਆਂ ਦਾ ਖਹਿੜਾ ਵੇ। ਆਓ ਲੱਗੀ ਹੋਵੇ ਤੋੜ ਤਾਂ ਬੰਦਾ ਕਰਦਾ ਹੀਲੇ ਨੀ, ਘਰ ਕੁੱਲੇ ਕਿੱਥੋਂ ਬਚਦੇ ਆ, ਵਿਕ ਜਾਂਦੇ ਕਿੱਲੇ ਨੀ। ਸ਼ੌਂਕ ਨਾਲ ਜੋ ਲਾਇਆ ਨੀ, ਸ਼ੌਂਕ ਨਾਲ ਜੋ ਲਾਇਆ ਬਣਿਆ ਜਾਨ ਦਾ ਵੈਰੀ ਨੀ। ਆ ਚਿੱਟਾ ਗਲੋਂ ਜੇ ਲਹਿ ਜੇ ਸ਼ੁਕਰ ਕਰਾਂ ਲੱਖ ਵਾਰੀ ਨੀ। ਆ ਕੋਹੜ ਗਲੋਂ ਜੇ ਲਹਿ ਜੇ ਸ਼ੁਕਰ ਕਰਾਂ ਲੱਖ ਵਾਰੀ ਨੀ।
ਅੱਛਾ ਵੀਰ ਜੀ, ਤੁਸੀਂ ਕੰਮ ਕੀ ਕਰਦੇ ਹੋ?
ਮੇਰਾ ਸਰ ਮੋਬਾਈਲ ਰਿਪੇਅਰ ਦਾ ਕੰਮ ਹੈ ਤੇ ਦੂਜਾ ਮੈਂ ਖੇਤੀਬਾੜੀ ਕਰਦਾ।
ਹਾਂ।
ਹਾਂਜੀ।
ਅੱਛਾ, ਖੇਤੀਬਾੜੀ ਕਰਦੇ ਹੋ, ਸਮਾਂ ਕਿੱਦਾਂ ਕੱਢਦੇ ਹੋ, ਲਿਖਦੇ ਕਿੱਦਾਂ, ਕਿੱਦਾਂ ਪਰੋਂਦੇ ਹੋ ਫਿਰ ਇਹਨਾਂ ਨੂੰ, ਸ਼ਬਦਾਂ ਨੂੰ?
ਝੋਨੇ ਦੀਆਂ ਵੱਟਾਂ ਤੇ ਤੁਰ ਫਿਰ ਕੇ।
ਹਾਂ, ਅੱਛਾ, ਝੋਨੇ ਦੀਆਂ ਵੱਟਾਂ ਤੇ ਤੁਰ ਫਿਰ ਕੇ।
ਜੋ ਸਮਾਜ ਵਿੱਚ ਹੋ ਰਿਹਾ ਉਹਨੂੰ ਵੇਖ ਕੇ ਲਿਖ ਦਈਦਾ ਜੀ। ਕੋਈ ਖਾਸ ਸਮਾਂ ਨਹੀਂ ਸਾਨੂੰ ਚਾਹੀਦਾ, ਸਿਰਫ ਤੁਰਦਿਆਂ ਫਿਰਦਿਆਂ ਮੋਟਰਸਾਈਕਲ ਚਲਾਉਂਦਿਆਂ ਬਸ ਕਰ ਦਈਦਾ ਜੀ।
ਅੱਛਾ, ਇਸ ਵੀਰ ਤੋਂ ਇਲਾਵਾ ਹੋਰ ਵੀ ਕਿਸੇ ਨੂੰ ਆਪਣੇ ਗੀਤ ਦਿੱਤੇ ਗਏ, ਸ਼ੁਰੂਆਤ ਹੀ ਇਹਨਾਂ ਤੋਂ ਕਰਤੀ ਹੈ?
ਇਸ ਤੋਂ ਪਹਿਲਾਂ ਮੈਂ ਰਵਿੰਦਰ ਚਾਹਲ ਹੀ ਮੁੰਡਾ, ਉਹਨੂੰ ਦਿੱਤੇ ਸੀ ਗਾਣੇ। ਹਾਂਜੀ।
ਕਿੰਨਾ ਕੁ ਪਿਆਰ ਫਿਰ ਲੋਕ ਕਰਦੇ ਨੇ?
ਬਹੁਤ ਪਿਆਰ ਕਰਦੇ ਆ ਜੀ, ਸੱਭਿਆਚਾਰ ਨੂੰ ਕਾਫੀ ਲੋਕ ਪਿਆਰ ਕਰਦੇ ਆ। ਹਾਂਜੀ।
ਜਿਸ ਤਰੀਕੇ ਨਾਲ ਦੇਖਿਆ ਜਾਏ ਕਿ ਅੱਜ ਕੱਲ ਮਾਹੌਲ ਨਾ, ਲੋਕ ਜਿਹੜੀ ਨੌਜਵਾਨ ਪੀੜ੍ਹੀ ਆ, ਉਹ ਸੱਭਿਆਚਾਰ ਸੁਣ ਕੇ ਖੁਸ਼ ਹੀ ਨਹੀਂ ਹੈਗੇ। ਜਿਸ ਤਰੀਕੇ ਨਾਲ ਭਾਈ ਸਾਹਿਬ ਨੇ ਗਾਇਆ, ਕਿੰਨੇ ਵਧੀਆ ਗਾਣੇ ਆ, ਜੇਕਰ ਇਹਨਾਂ ਦੇ ਬੋਲ ਸੁਣੇ ਜਾਣ, ਕੱਲਾ ਕੱਲਾ ਬੋਲ ਹੈ ਜਿਹੜਾ ਸਮਝ ਲੱਗਦਾ ਵਾ ਕੀ ਕਿਹਾ ਵਾ ਤੇ ਕੀ। ਤੇ ਅੱਜ ਕੱਲ ਜਿਹੜੇ ਗਾਇਕ ਨੇ ਜਾਂ ਜਿਹੜੇ ਅੱਜ ਕੱਲ ਗਾਣੇ ਗਾਉਂਦੇ ਨੇ, ਉਹ ਸਮਝ ਹੀ ਨਹੀਂ ਲੱਗਦੀ ਬੋਲ ਚੱਲਦੇ ਕਿੱਧਰੋਂ, ਤੁਰਦੇ ਕਿਸੇ ਪਾਸੇ ਨੂੰ।
ਹਾਂਜੀ, ਇਹ ਗੱਲ ਤੁਹਾਡੀ ਸਹੀ ਹੈ ਜੀ। ਲੋਕ ਪਤਾ ਨਹੀਂ ਕੀ ਗੱਲ ਆ, ਸੱਭਿਆਚਾਰ ਨੂੰ ਕਈ ਘੱਟ ਪਸੰਦ ਕਰਦੇ ਆ, ਪਰ ਸਾਡੀ ਇਹੋ ਇੱਛਾ ਵਾ ਜਾਂ ਖਵਾਇਸ਼ ਆ ਜਾਂ ਮਨ ਨੂੰ ਸ਼ਾਂਤੀ ਇੰਨਾ ਮਿਲਦੀ ਆ ਕਿ ਅਸੀਂ ਲਿਖਣਾ ਚੰਗਾ ਵਾ, ਭਾਵੇਂ ਘੱਟ ਲਿਖੀਏ, ਭਾਵੇਂ ਕੀ ਕਹਿੰਦੇ ਆ ਕਿ ਦੋ ਪੈਰ ਘੱਟ ਤੁਰਨਾ ਪਰ ਤੁਰਨਾ ਮੜਕ ਦੇ ਨਾਲ। ਗੱਲ ਇਹ ਆ ਕਿ ਅੱਜ ਹਿੱਟ ਹੋਈਏ ਜਾਂ ਫਲਾਪ ਹੋਈਏ, ਪਰ ਲਿਖਣਾ ਚੰਗਾ, ਕਿਉਂਕਿ ਕੱਲ ਨੂੰ ਸਾਡੇ ਬੱਚੇ ਇਹ ਨਾ ਕਹਿਣ ਕਿ ਤੁਸੀਂ ਸਮਾਜ ਨੂੰ ਕੀ ਦਿੱਤਾ। ਹਾਂਜੀ, ਇਹ ਮੇਨ ਸਾਡਾ ਪਰਪਸ ਹੈ।
ਲੱਗਦਾ ਫਿਰ ਸਮਾਂ ਉਧਰ ਨੂੰ ਜਾਏਗਾ ਸੱਭਿਆਚਾਰਕ ਵਾਲੇ ਪਾਸੇ?
ਜ਼ਰੂਰ ਜ਼ਰੂਰ, ਹਰ ਇੱਕ ਚੀਜ਼ ਦਾ ਸਮਾਂ ਹੁੰਦਾ ਜੀ। ਹੁਣ ਸਮਾਂ ਜਾ ਰਿਹਾ, ਤੁਸੀਂ ਵੇਖ ਰਹੇ ਜੋ, ਜੇ ਤੁਹਾਨੂੰ ਚੀਜ਼ ਪਸੰਦ ਆਈ ਹੈ ਤਾਂ ਚਲੋ ਕੋਈ ਨਹੀਂ, ਗਾਂਹ ਵੀ ਪਸੰਦ ਆਊਗੀ, ਸਮਾਂ ਤਾਂ ਲੱਗਦਾ ਜੀ। ਹਾਂਜੀ।
ਇਸ ਵੀਰ ਦਾ ਮੈਂ ਦੇਖਿਆ ਕਿ ਅਜੇ ਤੱਕ ਵਿਚਾਰੇ ਨੂੰ ਛੇਵੀਂ ਜਮਾਤ 'ਚ ਸੀ ਨਾ ਭਾਈ ਦੱਸਿਆ?
ਜੀ, ਛੇਵੀਂ।
ਕਿੰਨੇ ਸਾਲ ਹੋ ਗਏ ਲਗਾਤਾਰ ਇਦਾਂ ਹੀ?
ਦੇਖ ਲਓ ਜੀ ਤੁਸੀਂ, 2004 ਦੇ ਵਿੱਚ ਮੇਰੀ ਮੈਟ੍ਰਿਕ ਹੁੰਦੀ ਹੈ ਤੇ ਉਹਨੂੰ 6 ਸਾਲ ਪਿੱਛੇ ਗਿਣ ਲਓ। ਕਹਿਣ ਤੋਂ ਭਾਵ ਹੈ ਵੀ ਜੇ ਇਸ ਲਾਈਨ ਦੇ ਵਿੱਚ ਪ੍ਰੋਪਰ ਸਿੱਖ ਕੇ ਆਏ ਨੂੰ ਮੈਨੂੰ 18 ਸਾਲ ਹੋ ਗਏ ਜੀ।
ਪਰ 18 ਸਾਲਾਂ ਦੇ ਵਿੱਚ ਅਜੇ ਤੱਕ ਕਾਮਯਾਬੀ ਨਹੀਂ ਆਈ ਬੂਹੇ 'ਚ।
ਬਿਲਕੁਲ ਜੀ, ਬਿਲਕੁਲ ਨਹੀਂ ਆਈ।
ਮਨ 'ਚ ਸ਼ੌਂਕ ਤੇ ਬੜੇ ਹੋਣਗੇ, ਬੜੇ ਸ਼ੌਂਕ ਪਾਲੇ ਹੋਣਗੇ, ਬੜੇ ਸੁਪਨੇ ਦੇਖੇ ਹੋਣਗੇ ਵੀਰ ਨੇ ਕਿ ਮੈਂ ਇੱਕ ਚੰਗੀ ਸਟੇਜ ਸਾਂਝੀ ਕਰਾਂ, ਮੇਰਾ ਵੀ ਇੱਕ ਨਾਮ ਹੋਵੇ।
ਦੇਖੋ ਦੇਖੋ, ਸੁਪਨੇ ਤੇ ਬੜੇ ਨੇ, ਪਰ ਉਹਦੇ ਹੱਥ ਵਿੱਚ ਹੈ ਵੀ ਪਤਾ ਨਹੀਂ ਉਹਨੇ ਕਦੋਂ ਪੂਰੇ ਕਰਨੇ ਆ ਜਾਂ ਕੋਈ ਸਾਡੇ 'ਚ ਅਜੇ ਕਮੀ ਹੈ ਜਿਹੜੀ ਅਜੇ ਟਾਈਮ ਲੱਗ ਰਿਹਾ। ਬਾਕੀ ਇੰਨੀ ਕੁ ਆਸ ਜ਼ਰੂਰ ਦਿਲ ਦੇ ਵਿੱਚ ਹੈਗੀ ਆ, ਕਿਉਂਕਿ ਸਿਆਣਿਆਂ ਦਾ ਕਥਨ ਹੈ, ਵਿਦਵਾਨਾਂ ਦਾ ਕਥਨ ਹੈ ਵੀ ਜੀਵੇ ਆਸਾ ਤੇ ਮਰੇ ਨਿਰਾਸਾ। ਆਸ ਆਪਣੇ ਆਪਾਂ ਨੂੰ ਵੀ ਜ਼ਰੂਰ ਇੱਕ ਦਿਨ ਮਾਲਕ ਦੀ ਮਿਹਰ ਜ਼ਰੂਰ ਹੋਊਗੀ, ਜ਼ਰੂਰ ਉਹਦੀ ਨਜ਼ਰ ਸਵੱਲੀ ਹੋਊਗੀ।
ਅੱਛਾ, ਜਿਸ ਤਰੀਕੇ ਨਾਲ ਤੁਸੀਂ ਲਗਾਤਾਰ ਗਾਉਂਦੇ ਹੋ, ਕਿੰਨੇ ਕੁ ਗਾਣੇ, ਕਿੰਨੀਆਂ ਕੁ ਕੈਸਟਾਂ ਜਿਹੜੀਆਂ ਮਾਰਕੀਟ 'ਚ ਆ ਚੁੱਕੀਆਂ ਤੇ ਕਿੰਨਾ ਕੁ ਲੋਕਾਂ ਨੇ ਪਿਆਰ ਕੀਤਾ ਉਹਨਾਂ ਕੈਸਟਾਂ ਨੂੰ?
ਮੇਰਾ ਭਾਜੀ 6-7 ਗਾਣੇ ਤੇ ਭਾਜੀ ਹੋਣਾਂ ਦੇ ਆ ਗਏ ਆ ਔਰ 6-7 ਗਾਣੇ ਸੇਵਾ ਗਿੱਲ ਜੀ ਅਨੰਦਪੁਰੀ ਸਾਹਿਬ ਉਹਨਾਂ ਦੇ ਆ ਗਏ ਆ। ਔਰ ਉਸ ਤੋਂ ਪਹਿਲਾਂ ਜਿਹੜੀ ਕੈਸਟ ਆਈ ਸੀ ਨਸ਼ੀਲੇ ਨੈਣ, ਜਿਹੜੀ ਕੈਸਟ ਆਪਣਾ ਅਸੀਂ 2007 ਦੇ ਵਿੱਚ ਕੀਤੀ ਸੀ VDB company ਤੋਂ, ਉਹਦੇ ਵਿੱਚ 11 ਗੀਤ ਸੀ ਉਹਨਾਂ ਸਮਿਆਂ ਦੇ ਵਿੱਚ। ਡੈਕ ਦੀਆਂ ਕੈਸਟਾਂ ਸੀ ਉਦੋਂ ਔਰ ਉਹਨਾਂ ਸਮਿਆਂ ਦੇ ਵਿੱਚ।
ਯਾਨੀ ਕਿ ਡੈਕ ਵਾਲੇ ਦੌਰ ਦੇ ਹੋ ਤੁਸੀਂ?
ਜੀ ਬਿਲਕੁਲ ਬਿਲਕੁਲ।
ਪਰ ਉਹ ਦੌਰ ਦੇ ਉੱਥੇ ਹੀ ਰਹਿ ਗਏ ਅਜੇ ਤੱਕ।
ਬਿਲਕੁਲ ਜੀ ਬਿਲਕੁਲ, ਮੇਰੇ ਨਾਲ ਦੇ ਬੁੱਢੇ ਹੋ ਗਏ ਜੀ ਕਾਂ ਵੀ ਤੇ।
ਚਲੋ ਕੋਈ ਗੱਲ ਨਹੀਂ, ਬਾਕੀ ਇਹ ਆ ਵੀ ਉਹ ਉਸ ਰੱਬ ਬਿਲਕੁਲ ਜੀ, ਬਿਲਕੁਲ।
ਮੁਕੱਦਰਾਂ ਦੀ ਗੱਲ ਆ, ਮੁਕੱਦਰਾਂ ਦੀ ਗੱਲ ਆ। ਮੈਂ ਉਹੀ ਵੇਖਣਾ ਕਿ ਛੋਟੇ ਹਾਥੀ ਦੇ ਨਾਲ ਗੁਜ਼ਾਰਾ ਕਰਨਾ, ਫਿਰ ਖਾੜੇ ਵੀ ਲਾਣੇ, ਹੈ ਨਾ, ਸਮਾਂ ਬੜਾ ਮੈਨੇਜ ਕਰਨਾ ਔਖਾ। ਇਧਰੋਂ ਇਹਦੀ ਸਵਾਰੀ ਮਿਲ ਜੇ ਤੇ ਉਧਰੋਂ ਜੇ ਸਾਇਆ ਆ ਜੇ ਕੋਈ, ਜਾਂ ਜੇ ਕੋਈ ਖਾੜਾ ਬੁੱਕ ਹੋ ਜੇ, ਫਿਰ ਕਿੱਦਾਂ ਕਰਦੇ ਮੈਨੇਜ?
ਵੇਖੋ ਬਿਲਕੁਲ।
ਫਿਰ ਇੱਕ ਚੀਜ਼ ਨੂੰ ਫੜਨਾ ਪੈਣਾ, ਚਾਹੇ ਤੇ ਇਹ ਛੋਟਾ ਹਾਥੀ ਫੜ ਲਿਓ ਤੇ ਚਾਹੇ ਫਿਰ ਸਟੇਜ ਫੜ ਲਿਓ।
ਨਹੀਂ, ਇਸ ਤਰ੍ਹਾਂ ਹੋ ਜਾਂਦਾ ਜੀ ਵੀ ਸਟੇਜਾਂ ਹੁਣ ਜਿੱਦਾਂ ਮੇਰੇ ਕੋਲ ਅਗਾੜੀ ਵੀ ਬੁੱਕ ਹੈਗੀਆਂ ਨੇ ਕੁਝ, ਜਿੱਦਾਂ ਮੰਨ ਲਓ ਵੀ ਹੁਣ ਜਿਹੜੇ ਸਾਏ ਮੇਰੇ ਕੋਲ ਬੁੱਕ ਹੋਏ ਆ, ਉਹਨਾਂ ਦਿਨਾਂ ਦੇ ਵਿੱਚ ਮੈਂ ਕੋਈ ਕੰਮ ਨਹੀਂ ਫਿਰ ਇਹਦਾ ਕੰਮ ਨਹੀਂ ਫੜਦਾ ਕੋਈ। ਜੇ ਮੈਨੂੰ ਕੋਈ ਆ ਵੀ ਜਾਵੇ ਤੇ ਮੈਂ ਫਿਰ ਉੱਥੇ ਕਿਸੇ ਨੂੰ ਫੋਨ ਕਰ ਦੇਣਾ ਵੀ ਬਈ ਤੂੰ ਚਲੇ ਜਾ, ਮੇਰਾ ਅੱਜ ਟਾਈਮ ਨਹੀਂ ਹੈਗਾ।
ਹੈ ਤੇ ਸਾਦਾ ਮੁਰਾਦਾ ਹੀ ਆ ਵੀਰ ਤੂੰ।
ਬਿਲਕੁਲ ਜੀ, ਬਿਲਕੁਲ, ਬਿਲਕੁਲ। ਆਪਾਂ ਜੇ
ਨਹੀਂ, ਵੈਸੇ ਇੱਕ ਚੀਜ਼ ਆ, ਜਦੋਂ ਖਾੜਿਆਂ ਤੇ ਚੜ੍ਹਦੇ ਆ, ਸਟੇਜਾਂ ਤੇ ਚੜ੍ਹਦੇ ਆ ਜੀ, ਉਦੋਂ ਇੱਕ ਚੀਜ਼ ਕਦੇ ਨੋਟ ਕੀਤੀ, ਬੜੀ ਡੈਕੋਰੇਸ਼ਨ ਕੀਤੀ ਤੇ ਬੜੀਆਂ ਉਹ ਕੀ ਕਹਿੰਦੇ ਆ, ਵਾਸਕਟ ਪਾ ਲੈਂਦੇ ਆ, ਹੈ ਨਾ, ਚਮਕੀਲੀਆਂ ਚਮਕੀਲੀਆਂ, ਉਦਾਂ ਦੇ ਨਹੀਂ ਲਾ ਕੇ ਚੜ੍ਹਦੇ?
ਦੇਖੋ ਜੀ, ਜਦੋਂ ਉਹ ਦੌਰ ਆਉਂਦਾ ਨਾ, ਉਸ ਦੌਰ ਦੇ ਵਿੱਚ ਫਿਰ ਤੁਸੀਂ ਵੀ ਭਾਜੀ ਸਟੇਜ ਤੇ ਜਾਂਦੇ ਆ ਸਾਨੂੰ ਪਛਾਣ ਨਹੀਂ ਸਕਦੇ, ਕਿਉਂਕਿ ਇੰਨਾ ਕੁ ਉਦੋਂ ਲੱਗਾ ਹੀ ਐਸਾ ਕੁਝ ਹੁੰਦਾ, ਕਿਉਂਕਿ ਡਰੈਸ ਹੁੰਦੀ ਹੈ, ਪੁਲਿਸ ਦੀ ਡਰੈਸ ਆ, ਉਹਦਾ ਵੱਖਰਾ ਟੌਰ ਆ। ਜਿਹੜੀ ਕਲਾਕਾਰ ਦੀ ਡਰੈਸ ਹੈ, ਉਹਦੀ ਪਛਾਣ ਉਹਦੀ ਉਸ ਤੋਂ ਹੁੰਦੀ ਹੈ। ਉਦੋਂ ਡਰੈਸ 'ਚ ਹੋਈਦਾ, ਉਦੋਂ ਲੋਕੀ ਫੋਟੋਆਂ ਵੀ ਕਰਵਾਉਂਦੇ ਨੇ, ਸਾਰਾ ਕੁਝ ਹੁੰਦਾ। ਪਰ ਇਹ ਸਾਡੀ ਮਜਬੂਰੀ ਹੈ ਵੀ ਸਾਨੂੰ ਇਹਦੇ ਨਾਲ ਕੰਮ ਕਿਰਤ ਕਰਕੇ ਬੱਚੇ ਪਾਲਣੇ ਪੈਂਦੇ।
ਬੱਚੇ ਪਾਲਣੇ ਜੀ। ਕੀ ਸੁਣਾਉਂਦੇ ਹੋ ਸਾਡੇ ਦਰਸ਼ਕਾਂ ਨੂੰ, ਸਮਾਜ ਨੂੰ ਸੇਧ ਦੇਣ ਵਾਲਾ? ਤੁਸੀਂ ਕਹਿੰਦੇ ਨਾ ਕਿ ਹੁਣ ਉਧਰਲੇ ਪਾਸੇ ਆ ਗਏ ਆ ਹੁਣ ਇੱਕਦਮ।
ਦੇਖੋ, ਮੈਂ ਤੁਹਾਨੂੰ ਚਿੱਟਾ ਜਿਹੜਾ ਗਾਣਾ ਧੀ ਮਾਪਿਆਂ ਦੀ, ਉਹ ਜ਼ਰੂਰ ਸੁਣਾਇਆ, ਕਿਉਂਕਿ ਸਾਡੇ ਗਾਣੇ ਜਿੰਨੇ ਵੀ ਹੁੰਦੇ ਨੇ ਸੇਧ ਦੇਣ ਵਾਲੇ ਹੁੰਦੇ ਨੇ, ਕੋਈ ਨਾ ਕੋਈ ਉਹਨਾਂ ਗਾਣਿਆਂ ਦੇ ਵਿੱਚ ਵਿਸ਼ਾ ਜਿਹੜਾ ਅਸੀਂ ਜ਼ਰੂਰ ਲੈ ਕੇ ਚੱਲਦੇ ਹਾਂ। ਬਾਬਾ ਨਾਨਕ ਗੀਤ ਜਿਹੜਾ ਤੁਸੀਂ ਸੁਣਿਆ ਉਹ ਵੀ, ਔਰ ਉਸ ਤੋਂ ਬਾਅਦ ਵਿੱਚ ਚਿੱਟਾ ਗੀਤ ਜਿਹੜਾ ਵਾ, ਉਹਦੀਆਂ ਮੈਂ ਤੁਹਾਨੂੰ ਕਹੋ ਤੇ ਦੋ ਲਾਈਨਾਂ ਉਹ ਵੀ ਨਜ਼ਰ ਕਰ ਦਿੰਦਾ। ਓ ਪੁੱਤ ਨਾ ਕਿਸੇ ਦਾ ਨਸ਼ਿਆਂ ਤੇ ਲਾਈਏ ਜੀ, ਥੋੜ੍ਹਾ ਬਹੁਤਾ ਖੌਫ ਰੱਬ ਦਾ ਵੀ ਖਾਈਏ ਜੀ। ਪੁੱਤ ਨਾ ਕਿਸੇ ਦਾ ਚਿੱਟੇ ਉੱਤੇ ਲਾਈਏ ਜੀ, ਥੋੜ੍ਹਾ ਬਹੁਤਾ ਖੌਫ ਰੱਬ ਦਾ ਵੀ ਖਾਈਏ ਜੀ। ਓ ਸਿਰ ਪੈ ਜੇ ਲਾਹਨਤਾਂ ਦੀ ਪੰਡ ਚੁੱਕਣੀ ਤੇ ਬੰਦਾ ਬੁੱਤ ਬਣ ਜੇ। ਵਿਕ ਜਾਂਦੇ ਉਦੋਂ ਘਰ ਬਾਰ ਮਿੱਤਰੋ ਜੇ ਵੈਲੀ ਪੁੱਤ ਬਣ ਜੇ। ਵਿਕ ਜਾਂਦੇ ਉਦੋਂ ਘਰ ਬਾਰ ਮਿੱਤਰੋ ਜੇ ਵੈਲੀ ਪੁੱਤ ਬਣ ਜੇ।
ਅੱਛਾ, ਜੋਧੇ ਦੀ ਤੇ ਸ਼ੌਂਕੀ ਦੀ ਯਾਰੀ ਫਿਰ ਕਦੋਂ ਤੱਕ ਰਹੇਗੀ ਹੁਣ?
ਜਿੰਨਾ ਤੱਕ ਇੱਕ ਜਣਾ ਮਰਦਾ ਨਹੀਂ ਜੀ।
ਓ ਤੇਰਾ ਭਲਾ ਨਾ, ਪ੍ਰਮਾਤਮਾ ਲੰਬੀ ਉਮਰ ਕਰੇ ਦੋਨਾਂ ਦੀ। ਨਹੀਂ, ਕਦੋਂ ਤੱਕ ਰਹੇਗੀ ਵੀਰ, ਕਦੋਂ ਤੱਕ ਸਾਥ ਦਿੱਤਾ ਜਾਵੇ? ਤੁਸੀਂ ਬਾਂਹ ਤਾਂ ਇਹਦੀ ਫੜ ਲਈ ਹੈ, ਗਾਣੇ ਤਾਂ ਲਿਖ ਕੇ ਦੇ ਦਿੱਤੇ, ਕਿਉਂਕਿ ਅੱਜ ਕਿਸੇ ਨੇ ਗਾਣੇ ਲੈਣੇ ਹੋਣ ਨਾ, ਫ੍ਰੀ ਕੋਈ ਨਹੀਂ ਦਿੰਦਾ, ਪੈਸੇ ਲੈਂਦਾ ਵਾ, ਹੈ ਨਾ। ਤੁਸੀਂ ਗਾਣੇ ਤਾਂ ਦੇਣੇ ਸ਼ੁਰੂ ਕਰ ਦਿੱਤੇ, ਪਰ ਹੁਣ ਅਗਲੀ ਮੰਜ਼ਿਲ ਜਾਂ ਅਗਲੇ ਮੁਕਾਮ ਤੱਕ ਪਹੁੰਚਣਾ, ਉਹ ਤਾਂ ਜ਼ਰੂਰ ਸਾਥ ਸੰਗਤ ਨੂੰ ਦੇਣਾ ਪੈਣਾ ਜਾਂ ਦਰਸ਼ਕਾਂ ਨੂੰ ਦੇਣਾ ਪੈਣਾ ਕਿ ਕਿਸ ਤਰੀਕੇ ਨਾਲ ਇਸ ਵੀਰ ਦਾ ਸਾਥ ਦਿੰਦੇ ਨੇ। ਤਾਂ ਤੁਹਾਡਾ ਸਾਥ ਤਾਂ ਲਗਾਤਾਰ ਇਸੇ ਤਰ੍ਹਾਂ ਰਹੇਗਾ ਬਰਕਰਾਰ?
ਹਾਂਜੀ ਜੀ, ਬਿਲਕੁਲ ਇਸੇ ਤਰ੍ਹਾਂ ਜੀ, ਜਿੰਨਾ ਤੱਕ ਬੰਦੇ ਨੂੰ ਸਟਾਰ ਨਹੀਂ ਬਣਾ ਦਿੰਦੇ, ਓਨਾ ਤੱਕ ਪੂਰੀ ਕਾਰਵਾਈ ਜਾਰੀ ਹੈ।
ਅੱਛਾ, ਸਿੰਘ ਸਾਹਿਬ ਨੇ ਸੋਚਿਆ ਵਾ ਕਿ ਸਟਾਰ ਬਣਾ ਕੇ ਹੀ ਪਿੱਛੇ ਮੁੜਨਾ।
ਬਿਲਕੁਲ ਸਹੀ ਗੱਲ ਕਹੀ ਜੀ।
ਜੀ ਬਿਲਕੁਲ, ਨਿੰਮਾ ਸ਼ੌਂਕੀ ਜ਼ਿਲ੍ਹਾ ਗੁਰਦਾਸਪੁਰ ਦਾ ਰਹਿਣ ਵਾਲਾ ਨੌਜਵਾਨ ਆ।
25-26 ਸਾਲ ਦੇ ਕਰੀਬ ਸਮਾਂ ਹੋ ਗਿਆ ਗਾਇਕੀ ਦੇ ਵਿੱਚ ਖੁੱਭਿਆਂ, ਪਰ ਅਜੇ ਤੱਕ ਕੋਈ ਮੁਕਾਮ ਨਹੀਂ। ਜੋਧਾ ਬਾਗੋਵਾਨੀ, ਜਿਨ੍ਹਾਂ ਨੇ ਇੱਕ ਬੇੜਾ ਚੁੱਕਿਆ ਵਾ ਕਿ ਇਸ ਵੀਰ ਨੂੰ ਕਾਮਯਾਬੀ ਜ਼ਰੂਰ ਹਾਸਲ ਕਰਨੀ ਹੈ, ਇਸ ਨੂੰ ਕਰਵਾਣੀ ਵੀ ਜ਼ਰੂਰ ਆ। ਸਟਾਰ ਬਣੀਏ ਜਾਂ ਨਾ ਬਣੀਏ, ਫਲੌਪ ਹੋਈਏ ਜਾਂ ਨਾ ਹੋਈਏ, ਇਹਦੇ ਨਾਲ ਸਾਨੂੰ ਕੋਈ ਮਤਲਬ ਨਹੀਂ, ਪਰ ਇਸ ਵੀਰ ਨੂੰ ਕਾਮਯਾਬ ਜ਼ਰੂਰ ਕਰਨਾ ਵਾ ਕਿਸੇ ਨਾ ਕਿਸੇ ਤਰੀਕੇ। ਉਦੋਂ ਤੱਕ ਵਾਪਸ ਨਹੀਂ ਮੁੜਿਆ ਜਾਵੇਗਾ। ਐਸੇ ਕਲਾਕਾਰ ਨਿੰਮਾ ਸ਼ੌਂਕੀ ਨਹੀਂ ਕੱਲਾ, ਬਹੁਤ ਸਾਰੇ ਪੰਜਾਬ ਭਰ ਦੇ ਵਿੱਚ ਐਸੇ ਕਲਾਕਾਰ ਨੇ ਜਿਨ੍ਹਾਂ ਕੋਲ ਕਲਾ ਹੁੰਦਿਆਂ ਹੋਇਆਂ ਵੀ ਜਿਨ੍ਹਾਂ ਦੀ ਸਪੋਰਟ ਵਾਸਤੇ ਕੋਈ ਨਹੀਂ ਅੱਗੇ ਆਂਦਾ। ਸਪੋਰਟ ਵਾਸਤੇ ਅੱਗੇ ਨਹੀਂ ਆਂਦਾ ਤਾਂ ਉਸੇ ਤਰੀਕੇ ਨਾਲ ਉੱਥੇ ਹੀ ਦੱਬ ਕੇ ਰਹਿ ਜਾਂਦਾ। ਆਪਣੀ ਘਰ ਦੀਆਂ ਮਜਬੂਰੀਆਂ, ਘਰਾਂ ਦੀਆਂ ਗਰੀਬੀਆਂ ਉਸ ਕਲਾਕਾਰ ਨੂੰ ਅੱਗੇ ਨਹੀਂ ਉੱਭਰਨ ਦਿੰਦੀਆਂ। ਲੋੜ ਹੈ ਐਸੇ ਕਲਾਕਾਰਾਂ ਦੀ ਮਦਦ ਕਰਨ ਦੀ। ਮਦਦ ਕੀ ਹੈ ਕਿ ਇਹਨਾਂ ਦੀ ਸਪੋਰਟ ਕਰਨ ਦੀ, ਨਾ ਕਿ ਕੋਈ ਪੈਸੇ ਪੱਖੋਂ ਮਦਦ ਮੰਗੀ ਹੈ, ਨਾ ਕਿਸੇ ਹੋਰ ਪੱਖੋਂ, ਸਿਰਫ ਤਾਂ ਸਿਰਫ ਸਪੋਰਟ ਮੰਗੀ ਹੈ। ਕਿ ਸਪੋਰਟ ਕੌਣ ਕਰਨਗੇ? ਉਹ ਦਰਸ਼ਕ ਜੋ ਇਸ ਵੀਰ ਨੂੰ ਸੁਣਦੇ ਨੇ, ਉਹਨਾਂ ਦੀ ਸਪੋਰਟ ਦੀ ਲੋੜ ਹੈ। ਜੇਕਰ ਉਹ ਸਪੋਰਟ ਕਰਨਗੇ ਤਾਂ ਇਸ ਵੀਰ ਨੂੰ ਵੀ ਕਾਮਯਾਬੀ ਜ਼ਰੂਰ ਕਿਤੇ ਨਾ ਕਿਤੇ ਹਾਸਲ ਹੋਵੇਗੀ।